Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅਸੀਂ ਆਪਣੇ ਇਸ ਚੈਨਲ ਦੇ ਉੱਤੇ ਤੁਹਾਡੇ ਲਈ ਰੋਜ਼ਾਨਾ ਨਵੀਂ ਨਵੀਂ ਆਉਂਦੀ ਸਰਕਾਰੀ ਨੌਕਰੀ ਦੀ ਅਪਡੇਟ ਲੈ ਕੇ ਆਉਂਦੇ ਰਹਿੰਦੇ ਹਾਂ। ਅੱਜ ਅਸੀਂ ਤੁਹਾਨੂੰ ਜੋ ਨਵੀਂ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ SBI bank ਦੇ ਵਿੱਚ Concurrent Auditor online form officer ਦੇ ਆਏ ਨੇ। ਇਹ ਜੋ 18 ਫਰਵਰੀ ਨੂੰ ਫਾਰਮ ਆਏ ਨੇ, ਜਿਸ ਵਿੱਚ ਕਿ ਕੁੱਲ 1194 ਵੈਕੰਸੀਆਂ ਆਈਆਂ ਨੇ। ਇਹ ਜੋ ਪੋਸਟ ਆ, ਇਸ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਜੋ ਕੁਆਲੀਫਿਕੇਸ਼ਨ ਆ, ਸਿਰਫ ਰਿਟਾਇਰਡ ਸਟਾਫ ਵਾਸਤੇ ਇਹ ਵੈਕੰਸੀ ਆ। ਰਿਟਾਇਰਡ ਸਟਾਫ ਤੁਸੀਂ ਹੋਣੇ ਚਾਹੀਦੇ ਹੋ ਇਸ ਪੋਸਟ ਨੂੰ ਅਪਲਾਈ ਕਰਨ ਲਈ। ਇੰਪੋਰਟੈਂਟ ਡੇਟਸ ਦੀ ਗੱਲ ਕਰ ਲਈਏ ਤਾਂ ਇਹ ਫਾਰਮ 18 ਫਰਵਰੀ ਤੋਂ ਸਟਾਰਟ ਹੋ ਕੇ 15 ਮਾਰਚ ਤੱਕ ਅਪਲਾਈ ਹੋਣੇ ਨੇ। 15 ਮਾਰਚ ਤੱਕ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਏਜ ਦੀ ਗੱਲ ਕਰ ਲਈਏ ਤਾਂ ਮੈਕਸਿਮਮ ਇਹਨਾਂ ਨੇ 65 ਸਾਲ ਵਾਲੇ ਵਿਅਕਤੀ ਇਸ ਨੂੰ ਅਪਲਾਈ ਕਰ ਸਕਦੇ ਨੇ। ਏਜ ਰਿਲੈਕਸੇਸ਼ਨ ਵੀ ਇਸ ਵਿੱਚ ਨਾਲ ਦਿੱਤੀ ਜਾਊਗੀ। ਵੈਕੰਸੀ ਦੀ ਗੱਲ ਕਰ ਲਈਏ ਤਾਂ ਜਿਵੇਂ ਕਿ ਮੈਂ ਤੁਹਾਨੂੰ ਦੱਸ ਚੁੱਕੀ ਕਿ ਰਿਟਾਇਰਡ ਸਟਾਫ ਵਾਸਤੇ ਇਹ ਵੈਕੰਸੀ ਹੈ ਕਨਕਰੈਂਟ ਆਡੀਟਰ ਦੀ। ਤੁਸੀਂ ਇਸ ਵਿੱਚ ਵੈਕੰਸੀ ਫਿਲ ਕਰ ਸਕਦੇ ਹੋ 1194 ਪੋਸਟ ਲਈ। ਤੇ ਜੇਕਰ ਤੁਸੀਂ ਘਰ ਬੈਠੇ ਆਪਣੇ ਪੋਸਟਾਂ ਨੂੰ ਸਾਡੇ ਕੋਲ ਅਪਲਾਈ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਆਪਣੀ ਪੋਸਟ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ, ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ। ਨਾਲ ਹੀ ਤੁਸੀਂ ਸਾਡੇ ਕੋਲੋਂ ਪੋਸਟਾਂ ਭਰਨ ਦਾ ਕੰਮ ਸਿੱਖ ਵੀ ਸਕਦੇ ਹੋ ਤੇ ਇਸ ਦੇ ਅਫੀਸ਼ੀਅਲ ਵੈਬਸਾਈਟ ਅਸੀਂ ਮੈਂਸ਼ਨ ਕਰ ਦਿੱਤੀ ਹੈ, ਜਿਸ ਤੇ ਜਾ ਕੇ ਤੁਸੀਂ ਬਾਕੀ ਦੀ ਡਿਟੇਲ ਚੈੱਕ ਕਰ ਲੈਣੀ ਆ। ਘਰ ਬੈਠੇ ਤੁਸੀਂ ਸਾਡੇ ਕੋਲੋਂ ਸੇਵਾ ਕੇਂਦਰ ਫਾਰਮ ਅਪਲਾਈ ਦਾ ਤੇ ਇੰਟਰਨੈਟ ਕੈਫੇ ਦਾ ਕੰਮ ਵੀ ਸਿੱਖ ਸਕਦੇ ਹੋ। ਧੰਨਵਾਦ।